ਘਰੇਲੂ ਝਗੜੇ ਦੇ ਕਾਰਨ ਹਮੇਸ਼ਾ ਹੀ ਪਰਿਵਾਰਕ ਜੀਆਂ ਦਾ ਵੱਡਾ ਨੁਕਸਾਨ ਉਹ ਹੋ ਜਾਂਦਾ ਹੈ। ਇਸੇ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਇਲਾਕਾ ਗੁਰੂ ਰਾਮਦਾਸ ਨਗਰ ਦਾ ਇੱਕ ਮਾਮਲਾ ਹੈ, ਜਿੱਥੇ ਕਿ ਘਰੇਲੂ ਝਗੜੇ ਦੇ ਕਾਰਨ ਵੱਡੇ ਲੰਬੇ ਸਮੇਂ ਤੋਂ ਪਰਿਵਾਰਕ ਜੀਆਂ ਦਾ ਨੁਕਸਾਨ ਉਹ ਹੋ ਰਿਹਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਉੱਪਰ ਦੋਸ਼ ਲਗਾਏ ਹਨ ਕਿ ਉਹ ਡੇਢ ਸਾਲ ਪਹਿਲਾਂ ਘਰ ਛੱਡ ਕੇ ਚਲੀ ਗਈ ਸੀ ਅਤੇ ਬਾਅਦ ਦੇ ਵਿੱਚ ਵਾਪਸ ਘਰੇ ਹੀ ਨਹੀਂ ਆਈ ਤੇ ਆਪਣੇ ਪੇਕੇ ਪਰਿਵਾਰ ਜਾ ਕੇ ਬੈਠ ਗਈ। ਉੱਥੇ ਪਤੀ ਨੇ ਦੱਸਿਆ ਕਿ ਮੇਰਾ ਇੱਕ ਬੇਟਾ ਅਤੇ ਬੇਟੀ ਹੈ, ਜਿਨ੍ਹਾਂ ਦਾ ਪਾਲਣ ਪੋਸ਼ਣ ਕਰਨ ਵਿੱਚ ਕਾਫੀ ਔਖਾਈ ਹੁੰਦੀ ਹੈ। ਉੱਥੇ ਹੀ ਪਤੀ ਨੇ ਕਿਹਾ ਕਿ ਮੇਰੇ ਪਰਿਵਾਰ ਵਿੱਚ ਕੋਈ ਜੀ ਨਹੀਂ ਹੁੰਦਾ ਜੋ ਬੱਚਿਆਂ ਦੀ ਚੰਗੀ ਤਰ੍ਹਾਂ ਦੇਖਭਾਲ ਅਤੇ ਸਾਂਭ ਸੰਭਾਲ ਕਰ ਸਕੇ। ਸਾਡਾ ਘਰਦਿਆਂ ਦਾ ਅਤੇ ਬੱਚਿਆਂ ਦਾ ਗੁਜ਼ਾਰਾ ਬਹੁਤ ਹੀ ਮੁਸ਼ਕਲ ਨਾਲ ਚੱਲ ਰਿਹਾ ਹੈ। ਉੱਥੇ ਹੀ ਪਤੀ ਨੇ ਅਤੇ ਬੱਚਿਆਂ ਨੇ, ਜਿਹੜੇ ਛੋਟੇ-ਛੋਟੇ ਬੱਚੇ ਨੇ, ਉਹਨਾਂ ਨੇ ਅਰਜ਼ ਬੇਨਤੀ ਕੀਤੀ ਹੈ ਕਿ ਪਤਨੀ ਜਿਹੜੀ ਹੈ ਉਹ ਘਰ ਆਵੇ, ਆਪਣਾ ਘਰ ਸੰਭਾਲੇ ਅਤੇ ਜੀਆਂ ਦੀ ਸੰਭਾਲ ਦੇਖਭਾਲ ਕਰੇ ਅਤੇ ਬੱਚਿਆਂ ਦੀ ਚੰਗੀ ਪਰਵਰਿਸ਼ ਜਿਹੜੀ ਹੈ ਉਹ ਵੀ ਆ ਕੇ ਕਰੇ।
ਨਾਮ ਵੀਰ ਜੀ ਤੁਹਾਡਾ?
ਦੀਦੀ, ਮੈਂ ਅਮਨ ਭੱਟੀ।
ਅਹ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਸੁਲਤਾਨਵਿੰਡ ਰੋਡ, ਗੁਰੂ ਰਾਮਦਾਸ ਨਗਰ ਦੇ।
ਤੁਹਾਡੀ ਵਾਈਫ ਦੇ ਨਾਲ ਕੀ ਝਗੜਾ ਚੱਲ ਰਿਹਾ ਤੁਹਾਡਾ?
ਝਗੜਾ ਤੁਹਾਨੂੰ ਪਤਾ ਘਰੇਲੂ ਝਗੜੇ ਜਿਹੜੇ ਹੁੰਦੇ ਜੇ।
ਤੇ ਕਿੰਨੀ ਦੇਰ ਹੋ ਗਈ ਹੈ ਘਰੋਂ ਗਈ ਨੂੰ?
ਡੇਢ ਸਾਲ ਹੋ ਗਿਆ ਜੀ।
ਤੇ ਕਿੰਨੇ ਬੱਚੇ ਨੇ ਤੁਹਾਡੇ?
ਦੋ ਬੇਟੇ, ਇੱਕ ਬੇਟੀ ਇੱਕ ਬੇਟਾ ਜੀ ਮੇਰਾ।
ਇੱਕ ਬੇਟੀ ਇੱਕ ਬੇਟਾ। ਤੇ ਆਉਂਦੀ ਜਾਂਦੀ ਆ?
ਆਉਂਦੀ ਜਾਂਦੀ ਮੇਰੇ ਕੋਲ ਦੀਦੀ। ਹਾਂਜੀ।
ਤੇ ਰਹਿਣ ਵੱਲੋਂ ਕੀ ਕਹਿੰਦੀ ਤੁਹਾਡੇ ਕੋਲ?
ਰਹਿਣ ਵਾਲ ਆਉਂਦੀ ਆ, ਪੈਸੇ ਖਰਚਾ ਕੇ ਚੱਲ ਜਾਂਦੀ ਆ, ਫਿਰ ਭੂਆ ਮਗਰ ਲੱਗ ਜਾਂਦੀ ਜੇ।
ਉਹਦੀ ਭੂਆ ਨੂੰ ਕੀ ਕਹਿੰਦੀ ਆ?
ਭੜਕਾਉਂਦੀ ਆ।
ਹਾਂਜੀ।
ਹਾਂਜੀ।
ਤੇ ਤੁਸੀਂ ਹੁਣ ਅਹ, ਕੀ ਇਨਸਾਫ ਦੀ ਮੰਗ ਕਰਦੇ ਹੋ?
ਮੈਂ ਚਾਹੁੰਦਾ ਕਿ ਮੇਰੀ ਵਾਈਫ ਮੇਰੇ ਘਰ ਆਏ, ਮੇਰੇ ਬੱਚੇ ਸੰਭਾਲੇ।
ਤੁਹਾਡੇ ਬੱਚੇ ਤੇ ਤੁਸੀਂ ਕਲੇਮ ਲਗਾ ਰਹੇ ਹੋ ਭੂਆ ਤੇ?
ਹਾਂਜੀ। ਹਾਂਜੀ, ਭੂਆ ਦਾ ਕਲੇਮ ਹੈਗਾ ਇਹ। ਇਹ ਦੇਣ ਗਿਆ ਹਾਂ, ਉਹ ਕਹਿੰਦੀ ਲੈ ਜਾ ਇੱਥੋਂ ਬੱਚੇ।
ਠੀਕ ਹੈ, ਇਹ ਦੋਨੋਂ ਬੱਚੇ ਤੁਹਾਡੇ ਨੇ?
ਹਾਂਜੀ, ਮੇਰੇ ਬੱ- ਮੈਨੂੰ ਇਨਸਾਫ ਚਾਹੀਦਾ ਜੀ।
ਠੀਕ। ਹਾਂਜੀ, ਤੁਹਾਡੀ ਜਿਹੜੀ ਭੂਆ ਸੱਸ ਵਾ, ਉਹਦਾ ਕੀ ਮਸਲਾ ਤੁਹਾਡੇ ਨਾਲ?
ਉਹ ਸਿਰਫ ਨਾ ਭੜਕਾਉਂਦੀ ਦੀਦੀ।
ਕਿਹਨੂੰ ਭੜਕਾਉਂਦੀ ਹੈ?
ਘਰ ਦੀ ਮੇਰੀ ਨੂੰ।
ਤੇ
ਅੱਜ ਉਹਦੀ ਮਾਂ ਵੀ ਮੇਰੇ ਨਾਲ ਹੋ ਗਈ ਆ, ਮੇਰੀ ਘਰ ਦੀ ਦੀ।
ਜਿਹੜੇ ਤੁਹਾਡਾ ਸਹੁਰਾ ਪਰਿਵਾਰ ਉਹ ਤੁਹਾਡੇ ਨਾਲ ਨੇ?
ਸਾਲਾ ਮੇਰਾ ਮੇਰੇ ਨਾਲ ਜੇ, ਦੋਨੇ ਸਾਲੇ।
ਅੱਛਾ ਜੀ।
ਹਾਂਜੀ, ਸੱਸ ਵੀ ਅੱਜ ਨਾਲ ਹੋ ਗਈ ਜੇ। ਕਹਿੰਦੀ ਕਿ ਨਹੀਂ, ਸਾਡੀ ਕੁੜੀ ਦਾ ਘਰ ਤੋੜਨ ਦੀ ਏ, ਕਿਉਂਕਿ ਇਹਨੇ ਸ਼ੁਰੂ ਤੋਂ ਘਰ ਤੋੜੇ ਲੋਕਾਂ ਦੇ।
ਅ- ਤੁਸੀਂ
ਘਰ ਵਾਲੀ ਦਾ ਕੀ ਨਾਂ ਤੁਹਾਡੀ?
ਰਾਧਿਕਾ।
ਕਿੱਥੇ ਰਹਿੰਦੇ?
ਸੱਤਰ ਬਾਜ਼ਾਰ ਛਾਉਣੀ ਕੈਂਟ। ਹਾਂਜੀ। ਇਹ ਕਿ ਮੇਰੀ ਵਾਈਫ ਮੇਰੇ ਬੱਚਿਆਂ ਨੂੰ ਸੰਭਾਲੇ, ਕਿਉਂਕਿ ਇੱਥੇ ਕੋਈ ਸੰਭਾਲਣ ਜੋਗਾ ਹੈਗਾ ਨਹੀਂ ਜੇ। ਕਿ ਉਹ ਆਪਣੇ ਬੱਚਿਆਂ ਨੂੰ ਆਣ ਕੇ ਆਪੇ ਸੰਭਾਲੇ।
ਠੀਕ।
ਸਹੀ।
ਤੁਸੀਂ ਕੀ ਚਾਹੁੰਦੇ ਜੇ ਪਾਪਾ ਵੱਲੋਂ ਤੇ ਮੰਮਾ ਵੱਲੋਂ?
ਮੰਮਾ ਦੋਨੋਂ ਵਾਪਸ ਆ ਜਾਣ।
ਮੰਮਾ ਤੁਹਾਡੇ ਕੋਲ ਰਵੇ?
ਹਾਂ।
ਕੋਈ ਮੰਮਾ ਤੁਹਾਡੇ?
ਉਹ ਡੇਢ ਸਾਲ।
ਡੇਢ ਸਾਲ ਹੋ ਗਿਆ।
ਤੁਹਾਨੂੰ ਕੌਣ ਸਾਂਭਦਾ ਹੁਣ?
ਪਾਪਾ।
ਤੇ ਤੁਹਾਡੀ ਰੋਟੀ ਪਾਣੀ ਦਾ ਕੌਣ ਕਰਦਾ ਵਾ?
ਪਾਪਾ।
ਅੱਛਾ, ਯਾਦ ਆਉਂਦੀ ਤੁਹਾਨੂੰ?
ਨਹੀਂ ਆਉਂਦੀ?
ਹੁਣ ਨਹੀਂ ਆਉਂਦੀ, ਪਹਿਲੇ ਆਉਂਦੀ ਸੀ।
ਪਹਿਲੇ ਆਉਂਦੀ ਸੀ, ਹੁਣ ਨਹੀਂ ਆਉਂਦੀ। ਨਾਮ ਤੇ ਕਿੰਨੇ ਸਾਲ ਹੋ ਗਏ ਮੰਮਾ ਨੂੰ ਗਏ ਨੂੰ?
ਡੇਢ।
ਡੇਢ ਸਾਲ। ਸਕੂਲ ਜਾਂਦੇ ਜੇ? ਕੌਣ ਭੇਜਦਾ ਸਕੂਲੇ?
ਪਾਪਾ।
ਤੇ ਰੋਟੀ ਵਗੈਰਾ ਕੌਣ ਬਣਾਉਂਦਾ?
ਪਾਪਾ।
ਤੁਸੀਂ ਕੀ ਚਾਹੁੰਦੇ ਜੀ ਹੁਣ ਮੰਮਾ ਵੱਲੋਂ?
ਮੰਮਾ ਜੀ।
ਵਾਪਸ ਆ ਜੇ? ਤੁਸੀਂ ਸਾਰੇ ਇਲਾਕਾ ਨਿਵਾਸੀ ਕੀ ਚਾਹੁੰਦੇ ਜੀ ਇਹਦੇ ਵਾਸਤੇ? ਬੋਲੋ।
ਅਸੀਂ ਤੇ ਇਹੋ ਚਾਹੁੰਦੇ ਹਾਂ ਕਿ ਘਰ ਆਪਣੇ ਆ ਜੇ, ਬਸ ਮੇਨ ਘਰ ਆ ਜੇ।
ਬਾਈ ਆਪਣੇ ਬੱਚੇ।
ਉੱਥੇ ਦੂਜੇ ਪਾਸੇ ਦੀ ਗੱਲ ਕਰੀਏ ਤਾਂ ਸਾਡੇ ਮੀਡੀਆ ਪੱਤਰਕਾਰ ਸਾਹਿਬਾਨ ਦੇ ਵੱਲੋਂ ਜਿਹੜਾ ਵਾ ਇਸ ਪੱਖੋਂ ਪਤਨੀ ਦੇ ਬਿਆਨ ਜਿਹੜੇ ਆ ਉਹ ਵੀ ਦਰਜ ਕੀਤੇ ਗਏ ਫੋਨ ਦੇ ਉੱਪਰ ਰਿਕਾਰਡਿੰਗ ਦੇ ਰੂਪ ਵਿੱਚ, ਜਿੱਥੇ ਕਿ ਪਤਨੀ ਨੇ ਕਿਹਾ ਕਿ ਮੈਂ ਕਿਸੇ ਵੀ ਹਾਲਤ ਵਿੱਚ ਉਸ ਦੇ ਨਾਲ ਕੰਪਰੋਮਾਈਜ਼ ਨਹੀਂ ਕਰਨਾ, ਮੈਂ ਆਪਣੇ ਹਸਬੈਂਡ ਦੇ ਨਾਲ ਬਿਲਕੁਲ ਵੀ ਨਹੀਂ ਰਹਿਣਾ ਤੇ ਨਾ ਹੀ ਮੈਂ ਵਾਪਸ ਘਰ ਜਾਣਾ ਹੈ। ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਮੀਡੀਆ ਸਾਹਿਬਾਨ ਦੀ ਜੋ ਪਤਨੀ ਦੇ ਨਾਲ ਰਿਕਾਰਡਿੰਗ ਵਿੱਚ ਗੱਲਬਾਤ ਹੋਈ।
ਭਾਵੇਂ।
ਹੈਲੋ।
ਹੈਲੋ।
ਹਾਂਜੀ, ਨਮਸਤੇ, ਰਾਧਿਕਾ ਜੀ ਬੋਲਦੇ?
ਹਾਂਜੀ, ਨਮਸਤੇ ਜੀ, ਹਾਂਜੀ ਉਹ ਬੋਲਦੇ।
ਮੈਮ, ਮੈਂ ਮੀਡੀਆ ਤੋਂ ਬੋਲਦੀ ਹਾਂ। ਤੁਹਾਡੇ ਨਾ ਹਸਬੈਂਡ ਨੇ ਨਾ ਬਿਆਨ ਦਿੱਤੇ ਸੀ ਕਿ ਤੁਸੀਂ ਘਰ ਛੱਡ ਕੇ ਚਲ ਗਏ ਹੋ ਤੇ ਉਹ ਤੁਹਾਨੂੰ ਵਾਪਸ ਲੈ ਕੇ ਆਉਣਾ ਚਾਹੁੰਦੇ ਜੀ।
ਜੀ। ਨਹੀਂ ਮੈਮ, ਮੈਂ ਨਹੀਂ ਜੀ ਆਉਣਾ। ਦੇਖੋ, ਉਹਨਾਂ ਦੀ ਹਰਕਤਾਂ ਨਹੀਂ ਹੈਗੀਆਂ ਉਸ ਟਾਈਪ ਦੀਆਂ।
ਮਤਲਬ ਤੁਸੀਂ ਅਗਰ ਜੇ ਕੈਮਰੇ ਦੇ ਸਾਹਮਣੇ ਬਿਆਨ ਦੇਣਾ ਚਾਹੋਗੇ ਤੇ ਇਹਦੇ ਸੰਬੰਧ ਵਿੱਚ।
ਹਾਂ, ਨਹੀਂ ਬੋਲੂੰਗੀ ਮੈਂ। ਆਹੋ। ਹਾਂਜੀ ਜੀ।
ਹੈਲੋ, ਮੈਂ ਕਹਿ ਰਹੀ ਸੀਗੀ ਅਗਰ ਤੁਸੀਂ ਬਿਆਨ ਦੇ ਦੋਗੇ ਆਪਣੇ ਐਜ਼ ਅ ਕੈਮਰਾ ਸਾਹਮਣੇ ਕੈਮਰੇ ਦੇ ਤੇ
ਦੇਖੋ, ਸੌਰੀ ਮੈਮ, ਇਹ ਦੇਖੋ ਮੇਰਾ ਫੈਮਿਲੀ ਮੈਟਰ, ਮੈਂ ਤਾਂ ਇਹ ਸਭ ਨਹੀਂ ਕਰਨਾ ਕਿ ਕੈਮਰੇ ਮੈਂ ਇਹ ਕੁਛ ਬੋਲਾ, ਏਦਾਂ ਬੋਲਾ, ਨਹੀਂ ਸਭ ਨਹੀਂ ਆ। ਤੁਸੀਂ ਮੈਨੂੰ ਸਮਝੋ ਨਾ ਮੇਰੀ ਗੱਲ ਨੂੰ, ਜਦੋਂ ਤੁਸੀਂ ਮੈਨੂੰ ਮਿਲੋਗੇ ਨਾ, ਮੈਂ ਤੁਹਾਨੂੰ ਦੱਸਾਂਗੀ ਨਾ, ਫਿਰ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕੌਣ ਸਹੀ ਆ ਤੇ ਕੌਣ ਗਲਤ ਆ।
ਕਰ ਲਵੋ ਤੇ
ਸੌਰੀ ਮੈਮ, ਮੈਂ ਕੰਪਰੋਮਾਈਜ਼ ਨਹੀਂ ਕਰ ਸਕਦੀ। ਇਹ ਆਦਮੀ ਇੰਨਾ ਗੰਦਾ ਵਾ ਨਾ, ਮੈਂ ਕੰਪਰੋਮਾਈਜ਼ ਕੀ ਕਰਾਂ?
ਤੁਹਾਡੇ ਖਿਲਾਫ ਬਿਆਨ ਦਿੱਤੇ ਨੇ ਜੀ।
ਕੌਣ ਇਹਦੀਆਂ ਰੋਜ਼ ਰੋਜ਼ ਗੱਲਾਂ ਸੁਣੇ ਹਰ ਵਕਤ? ਨਹੀਂ ਨਹੀਂ,
Press conference.
ਦੇਖੋ, ਮੈਨੂੰ ਹਰ ਵਕਤ ਕਰਦਾ, ਮੈਨੂੰ ਗਲਤ ਮਲਤ ਮੇਰੇ ਤੇ ਐਲੀਗੇਸ਼ਨ ਲਾਉਂਦਾ ਤੇ ਮੈਂ ਕਿੱਦਾਂ ਰਵਾਂਗੀ? ਦੇਖੋ, ਤੇਰਾਂ ਸਾਲ ਮੇਰੇ ਵਿਆਹ ਨੂੰ ਹੋ ਗਏ, ਦਸ ਸਾਲ ਦਾ ਮੇਰਾ ਬੇਟਾ ਵਾ, ਮੈਂ ਆਹ ਸਭ ਥੋੜੀ ਫੇਸ ਕਰੀ ਜਾਊਂਗੀ।
ਤੇ
ਦੇਖੋ, ਮੈਨੂੰ ਵੀ ਇਹ, ਮੈਂ ਤੇ ਕਦੀ ਇਹਦੇ ਕੋਲ ਕੋਈ ਚੀਜ਼ ਦੀ ਫੈਸਿਲਿਟੀ ਮੰਗੀ ਨਹੀਂ। ਤੁਸੀਂ ਇਹਦਾ ਘਰ ਜਾ ਕੇ ਵੀ ਦੇਖੋ, ਮੈਂ ਤੇ ਜਿੱਦਾਂ ਰੱਖਿਆ ਮੈਂ ਉੱਦਾਂ ਹੀ ਰਹਿੰਦੀ ਹਾਂ। ਮੈਂ ਤੇ ਕੋਈ ਚੀਜ਼ ਦੀ ਡਿਮਾਂਡ ਵੀ ਨਹੀਂ ਕਰਦੀ ਇਹਨੂੰ ਕਿ ਮੈਨੂੰ ਏਦਾਂ ਇਹ।
ਉਹਨਾਂ ਦੇ ਉਹਨਾਂ ਦੇ ਕਹਿ ਉਹ ਕਹਿ ਰਹੇ ਨੇ ਕਿ ਮੇਰੇ ਦੋ ਬੱਚੇ ਆ, ਮੇਰੇ ਬੱਚੇ ਰੋਲਦੇ ਆ ਤੇ ਮੈਂ ਆਪਣੀ ਵਾਈਫ ਅੱਗੇ ਰਿਕੁਐਸਟ ਕਰਦਾ ਵਾਂ ਕਿ ਵਾਪਸ ਆ ਕੇ ਆਪਣੇ ਬੱਚੇ ਸੰਭਾਲੇ।
ਮੈਂ ਆਪਣੇ ਬੱਚੇ ਸਾਂਭਣ ਨੂੰ ਤਿਆਰ ਹਾਂ। ਮੈਂ ਨਹੀਂ ਕਹਿੰਦੀ ਕਿ ਮੈਂ ਨਹੀਂ ਰੱਖਣੇ, ਮੈਂ ਤੇ ਅੱਜ ਵੀ ਕਹਿੰਦੀ ਮੈਨੂੰ ਬੱਚੇ ਦੇ ਦੇ, ਮੈਂ ਰੱਖਣੇ ਤੇ, ਪਰ ਮੈਂ ਤੇਰੇ ਵਰਗੇ ਗੰਦੇ ਇਨਸਾਨ ਨਾਲ ਨਹੀਂ ਹੁਣ ਰਹਿਣਾ ਹੈਗਾ। ਕੋਈ ਲਿਮਟ ਹੁੰਦੀ ਹੈ ਇਹਦੀ ਗੱਲ ਦੀ ਵੀ। ਚੌਦਾਂ ਸਾਲ ਵਿਆਹ ਨੂੰ ਹੋਣ ਤੇ ਆਏ, ਪਰ ਉਹ ਬੰਦਾ ਇਹ ਸੁਧਰਦਾ ਨਹੀਂ। ਮੈਂ ਤੇਰਾਂ ਸਾਲ ਕੱਟੇ ਹੀ ਆ। ਤੁਸੀਂ ਮੇਰੇ ਤੋਂ ਇਲਾਵਾ ਵੀ ਤੁਸੀਂ ਲਾਗੇ ਵਾਲੇ ਦਾ ਨੇਬਰਸ ਹੋਣਗੇ, ਕੋਈ ਹੋਏਗਾ, ਤੁਸੀਂ ਕਿਸੇ ਨੂੰ ਵੀ ਪੁੱਛ ਸਕਦੇ ਜੇ।
ਤੇ ਤੁਸੀਂ ਸਾਹਮਣੇ ਕੈਮਰੇ ਦੇ ਆਣ ਕੇ ਆਪਣੇ ਬਿਆਨ ਨਹੀਂ ਦੇ ਸਕਦੇ?
ਮੈਮ ਸੌਰੀ, ਮੈਂ ਇਹ ਸਭ ਨਹੀਂ ਕਰ ਸਕਦੀ। ਹਾਂ, ਸੌਰੀ ਰਿਕੁਐਸਟ, ਤੁਸੀਂ ਵੀ ਇੱਕ ਲੇਡੀਜ਼ ਸਮਝ ਸਕਦੇ ਹੋ ਕਿਸੇ ਗੱਲ ਨੂੰ।
ਠੀਕ ਆ ਜੀ।